ਹੈਲੋ ਗਾਇਸ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਸਾਰੇ? I hope ਤੁਸੀਂ ਸਾਰੇ ਠੀਕ ਹੋਵੋਗੇ। ਸਾਡੇ ਕੋਲੇ ਵੈਸੇ ਟਾਈਮ ਘੱਟ ਸੀ, ਠੀਕ ਹੈ, ਅਸੀਂ ਸਿੱਧਾ ਵਲੌਗ ਰੈਡੀ ਹੋਣ ਤੋਂ ਸ਼ੁਰੂ ਕੀਤਾ। ਦੱਸਿਓ ਗਾਇਸ ਕਮੈਂਟ 'ਚ ਵੀ ਮੈਂ ਕਿਵੇਂ ਲੱਗ ਰਹੀ ਹਾਂ। ਅਸੀਂ ਪਹੁੰਚ ਚੁੱਕੇ ਸੀ ਬੁਢਲਾਡੇ। ਬੁਢਲਾਡੇ ਪਹੁੰਚਣ ਤੋਂ ਬਾਅਦ ਅਸੀਂ ਥੋੜਾ ਸਾਨੂੰ ਸਮਝ, ਅਸੀਂ ਵੈਸੇ ਕੁਝ ਲੈਣਾ ਤਾਂ ਹੈ ਨਹੀਂ ਸੀਗਾ ਕਿਉਂਕਿ ਸਿਸਟਰ ਦਾ ਐਗਜ਼ਾਮ ਸੀਗਾ। ਅਸੀਂ ਤਾਂ ਸਿਰਫ ਉਹਨਾਂ ਦੇ ਮਾਰੇ ਆ ਗਏ ਸੀ। ਆਖਿਆ ਵੀ ਚੱਲੋ ਵੀ ਥੋੜਾ ਦੂਸਰੀ ਸਿਸਟਰ ਦਾ ਵੀ ਮਾਈਂਡ ਫਰੈਸ਼ ਹੋ ਜੂ, ਠੀਕ ਹੈ, ਵੀ ਅਸੀਂ ਘਰ ਸੀਗੇ ਤਾਂ ਅਸੀਂ ਆ ਗਏ ਬੁਢਲਾਡੇ। ਤੁਹਾਨੂੰ ਪਤਾ ਕੁੜੀਆਂ ਦੀ ਨਜ਼ਰ ਤਾਂ ਸੂਟਾਂ ਤੇ, ਵੈਸੇ ਸੂਟ ਸਾਟ ਦੇਖ ਦੇਖ ਕੇ ਚੱਲੇ। ਅਸੀਂ ਜਾ ਰਹੇ ਸੀਗੇ ਬਸ ਦੇਖਦੇ ਦੇਖਦੇ ਅੱਗੇ ਬਾਜ਼ਾਰ ਵੱਲ। ਸਾਨੂੰ ਵੈਸੇ ਕੋਈ ਸਮਝ ਤਾਂ ਨਹੀਂ ਆ ਰਿਹਾ ਸੀਗਾ, ਬਸ ਅਸੀਂ ਤੁਰੇ ਜਾ ਰਹੇ ਸੀਗੇ ਇੱਕ, ਠੀਕ ਹੈ। ਘੁੰਮਦੇ ਘੁਮਾਉਂਦੇ ਅਸੀਂ ਪਹੁੰਚ ਗਏ ਸੀ ਜਵੈਲਰੀ ਵਾਲੀ ਜਗ੍ਹਾ ਤੇ। ਦੇਖੋ ਜਵੈਲਰੀ ਕਿੰਨੀ ਸੋਹਣੀ ਆ। ਮੈਂ ਵੈਸੇ ਵਿਆਹ ਨੂੰ 10 ਸਾਲ ਹੋ ਗਏ, ਮੈਂ ਇਹਨਾਂ ਗਲੀਆਂ 'ਚ ਕਦੇ ਨਹੀਂ ਆਈ। ਮੈਂ ਪਹਿਲੀ ਵਾਰ ਆਪਦੀ ਸਿਸਟਰ ਨਾਲ ਆਈ। ਅਸੀਂ ਦੇਖਣ ਲੱਗ ਗਏ, ਵੈਸੇ ਅਸੀਂ ਕੁਝ ਲੈਣਾ ਤਾਂ ਹੈ ਨਹੀਂ ਸੀ, ਠੀਕ ਹੈ, ਬਟ ਤੁਸੀਂ ਵੇਖ ਸਕਦੇ ਹੋ ਬਹੁਤ ਸੋਹਣੀ ਸੀਗੀ ਜਵੈਲਰੀ। ਅਸੀਂ ਜਵੈਲਰੀ ਟਰਾਈ ਵੀ ਕਰਾਂਗੇ। ਨਾਲ ਸੀਗੀ ਤੁਹਾਡੀ ਪੈਮ ਧਾਲੀਵਾਲ, ਜਿਹਦਾ ਵੈਸੇ ਮੈਂ ਘਰਸਾਣਾ ਦਿਖਾਇਆ ਨਹੀਂ, ਕਿਉਂਕਿ ਤੁਹਾਨੂੰ ਪਤਾ ਹੀ ਹੈ ਮੈਂ ਉਹਨੂੰ ਸ਼ੋਅ ਸ਼ੂ ਅਸੀਂ ਘੱਟ ਹੀ ਕਰਦੇ ਆ। ਫਿਰ ਇਸ ਤੋਂ ਬਾਅਦ ਤੁਹਾਨੂੰ ਅਸੀਂ ਬਾਬਾ ਸਾਰੀ ਤੁਸੀਂ ਵੈਸੇ ਬੋਰ ਕਰ ਰਹੇ ਸੀਗੇ ਜਵੈਲਰੀ ਦਿਖਾ ਦਿਖਾ ਕੇ। ਫਿਰ ਅਸੀਂ ਥੋੜੀ ਜਵੈਲਰੀ ਕੀਤੀ ਟਰਾਈ। ਫਿਰ ਅਸੀਂ ਵੇਖੇ ਟਿੱਕੇ ਗ੍ਰੀਨ ਗ੍ਰੀਨ, ਸਾਨੂੰ ਜੱਚਿਆ ਨਹੀਂ, ਠੀਕ ਹੈ। ਫਿਰ ਇਸ ਤੋਂ ਬਾਅਦ ਅਸੀਂ ਦੇਖਿਆ ਦੂਸਰਾ ਲਗਾ ਕੇ, ਬਟ ਇਹ ਵੀ ਮੇਰੇ ਕੋਲੇ ਹੈਗਾ ਸੀ ਆਲਰੇਡੀ, ਕਿਉਂਕਿ ਇਹ ਮੇਰੇ ਕੋਲੇ ਪੂਰਾ ਸੈੱਟ ਸੀ ਵਿਦ ਝੁਮਕੇ ਜਵੈਲਰੀ, ਕਿਉਂਕਿ ਮੈਂ ਆਲਰੇਡੀ ਲੈ ਚੁੱਕੀ ਸੀ ਆਪਦੀ ਸਿਸਟਰ ਦੇ ਵਿਆਹ ਤੇ, ਠੀਕ ਹੈ। ਅਸੀਂ ਫਿਰ ਦੇਖ ਦੁਖ ਕੇ ਅਸੀਂ ਚੱਲੇ ਗਏ ਇੱਥੋਂ ਬਾਹਰ। ਅਸੀਂ ਵੇਟ ਕਰ ਰਹੇ ਸੀਗੇ ਮੋਟਾ ਬਾਈ ਦੀ, ਕਿਉਂਕਿ ਉਹ ਆ ਰਹੇ ਸੀਗੇ ਸਿਸਟਰ ਨੂੰ ਲੈ ਕੇ, ਉਹਦਾ ਐਗਜ਼ਾਮ ਹੋ ਗਿਆ ਸੀਗਾ ਖਤਮ। ਫਿਰ ਅਸੀਂ ਮੋਟਾ ਬਾਈ ਪਹੁੰਚ ਗਏ। ਅਸੀਂ ਕੀਤੀ ਰਹੇ ਕਾਫੀ ਟਾਈਮ ਖੜ ਕੇ ਵੀ ਅਸੀਂ ਕੀ ਖਾਣਾ, ਕੀ ਖਾਣਾ। ਪਰੂ ਦੇਖੋ, ਪਰੂ ਲੈ ਕੇ ਆਇਆ ਸੀਗਾ ਬਬਲਸ। ਉਹ ਦਿਖਾ ਰਿਹਾ ਸੀ ਆਪਦੀ ਮਾਸੀ ਨੂੰ, ਦੇਖੋ ਮਾਸੀ ਕਿੰਨੇ ਕਿੰਨੇ ਪਰੂ ਬਬਲਸ ਬਣ ਰਹੇ ਆ। ਫਿਰ ਕਾਫੀ ਟਾਈਮ ਅਸੀਂ ਗੱਲਾਂ ਕਰੀ ਗਏ ਵੀ ਤੁਸੀਂ ਕੀ ਖਾਣਾ, ਕੀ ਖਾਣਾ, ਕਿਉਂਕਿ ਮੇਰੀਆਂ ਸਿਸਟਰਸ ਪਹਿਲੀ ਵਾਰ ਆਈਆਂ ਸੀਗੀਆਂ ਤਾਂ ਸਮਝ ਨਹੀਂ ਆ ਰਿਹਾ ਸੀਗਾ, ਠੀਕ ਹੈ, ਵੀ ਅਸੀਂ ਕੀ ਖਾਣਾ, ਕਿਉਂਕਿ ਅਸੀਂ ਜ਼ਿਆਦਾਤਰ ਮਾਨਸਾ ਹੀ ਜਾਂਦੇ ਹਾਂ। ਤੁਹਾਨੂੰ ਪਤਾ ਵੀ ਮੈਂ ਮਾਨਸਾ ਦੀ ਰਹਿੰਦੀ ਆ। ਇਹ ਮਾਨਸਾ ਦੇ ਨੇੜੇ ਸ਼ਹਿਰ ਹੈ ਬੁਢਲਾਡਾ, ਠੀਕ ਹੈ। ਫਿਰ ਅਸੀਂ ਪਹੁੰਚ ਗਏ ਸੀਗੇ ਹੰਗਰੀ ਪੁਆਇੰਟ ਬੁਢਲਾਡਾ। ਉੱਥੇ ਦੇਖ ਸਕਦੇ ਹੋ ਤੁਸੀਂ, ਵੈਸੇ ਪਿੱਛੇ ਮੋਟਾ ਬਾਈ ਕਰ ਰਹੇ ਆ ਆਰਡਰ ਤੇ ਅਸੀਂ ਬਣਾ ਰਹੇ ਸੀ ਵੀਡੀਓ। ਸਿਸਟਰ ਕਹਿੰਦੀ, "ਚਲੋ ਦੀਦੀ, ਮੈਂ ਤੁਹਾਡਾ ਸ਼ੂਟ ਕਰ ਦਿੰਨੀ ਆ, ਤੁਸੀਂ ਬੈਠ ਜਾਓ," ਠੀਕ ਹੈ। ਅਸੀਂ ਫਿਰ ਕਾਫੀ ਮਤਲਬ ਉਹਨਾਂ ਦਾ ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਹੋਈ ਸੀਗੀ ਕੈਫੇ ਵਾਲਿਆਂ ਨੇ, ਤੁਸੀਂ ਦੇਖ ਸਕਦੇ ਹੋ। ਦੇਖੋ ਆਈ ਲਵ, ਉਹਨਾਂ ਦਾ ਆਈ ਲਵ ਬੁਢਲਾਡਾ ਬਹੁਤ ਸੋਹਣਾ ਲੱਗਿਆ ਸਾਨੂੰ। ਮੇਰੀਆਂ ਸਿਸਟਰਸ ਇੱਥੇ ਪਹਿਲੀ ਵਾਰ ਆਈਆਂ ਸੀਗੀਆਂ।
ਕਿਉਂਕਿ ਅਸੀਂ ਜ਼ਿਆਦਾਤਰ ਮਾਨਸਾ ਏਰੀਆ ਵੱਲ ਹੀ ਜਾਂਦੇ ਆਂਗੇ। ਫਿਰ ਅਸੀਂ ਥੋੜਾ ਟਾਈਮ ਆਪਦੀਆਂ ਰੀਲਸ ਵਗੈਰਾ ਸ਼ੂਟ ਕਰਨ ਲੱਗ ਗਏ, ਕਿਉਂ ਫਿਰ ਮੈਂ ਕਿਹਾ ਵੀ ਮੈਨੂੰ ਮੇਰੀਆਂ ਵੀ ਰੀਲਸ ਬਣਾ ਦੇ। ਮੈਨੂੰ ਸਿਸਟਰ ਕਹਿ ਰਹੀ ਸੀ, "ਤੁਸੀਂ ਅੱਜ ਬਹੁਤ ਸੋਹਣੇ ਲੱਗ ਰਹੇ ਹੋਗੇ।" ਉਸ ਤੋਂ ਬਾਅਦ ਅਸੀਂ ਚਲ ਗਏ ਬੈਕ ਸਾਈਡ, ਕਿਉਂਕਿ ਅਸੀਂ ਫਰੰਟ ਤੇ ਬੈਠੇ ਨਹੀਂ ਹੈਗੇ, ਅਸੀਂ ਸੀਗੇ ਬੈਕ ਸਾਈਡ ਬੈਠੇ। ਸਾਨੂੰ ਬੈਕ ਸਾਈਡ ਬਹੁਤ ਸੋਹਣਾ ਲੱਗਿਆ, ਉਹਨਾਂ ਦੀ ਡੈਕੋਰੇਸ਼ਨ ਵਗੈਰਾ ਬਹੁਤ ਸੋਹਣੀ ਕੀਤੀ ਵੀ ਸੀਗੀ। ਅਸੀਂ ਇੱਥੇ ਵੇਟ ਕਰ ਰਹੇ ਸੀਗੇ ਕਿਉਂਕਿ ਆਰਡਰ ਹੋ ਗਿਆ ਸੀ। ਤੁਹਾਨੂੰ ਪਤਾ ਹੀ ਹੈ ਕੈਫੇ ਵਾਲੇ ਕਿੰਨਾ ਟਾਈਮ ਲਗਾਉਂਦੇ ਆ, ਠੀਕ ਹੈ, ਆਰਡਰ ਤੇ। ਭੁੱਖ ਸਾਨੂੰ ਬਹੁਤ ਜ਼ਿਆਦਾ ਲੱਗੀ ਵੀ ਸੀਗੀ ਤੇ ਫਿਰ ਬਸ ਅਸੀਂ ਇੱਧਰ ਉੱਧਰ ਕੈਮਰਾ ਮਾਰ ਕੇ ਅਸੀਂ ਟਾਈਮ ਪਾਸ ਕਰ ਰਹੇ ਸੀ। ਪਰੂ ਲੱਗਿਆ ਪਿਆ ਸੀ ਸ਼ਰਾਰਤਾਂ ਕਰਨ, ਬਸ ਬਬਲਸ ਹੀ ਨਹੀਂ ਲੋਟ ਹੁੰਦੇ ਇਹਦੇ ਤਾਂ। ਜਦੋਂ ਇਹਨੂੰ ਬਬਲਸ ਮਿਲ ਜਾਂਦਾ, ਸਾਰਾ ਇਹਦਾ ਬੱਬਲ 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 ਕਰਦੀ ਰਹਿੰਦੀ ਆ। ਵੇਟ ਕਰਦੇ ਕਰਦੇ ਸਾਨੂੰ ਹੋ ਗਿਆ ਸੀ ਬਹੁਤ ਟਾਈਮ, ਠੀਕ ਹੈ। ਫਿਰ ਆ ਗਿਆ ਸੀ ਸਾਡਾ ਖਾਣਾ, ਫਾਈਨਲੀ ਸਾਡੇ ਕੋਲੇ ਖਾਣਾ ਪਹੁੰਚ ਗਿਆ। ਠੀਕ ਹੈ, ਪਰੂ ਨੇ ਪਹਿਲਾਂ ਸਭ ਤੋਂ ਚੱਕੀ ਕੋਲਡ ਡਰਿੰਕ, ਕਿਉਂਕਿ ਪਰੂ ਨੂੰ ਪਹਿਲਾਂ ਤਾਂ ਪਰੂ ਪੀਜ਼ਾ ਪੀਜ਼ਾ ਕਰ ਰਹੀ ਸੀਗੀ, ਬਟ ਪਰੂ ਨੇ ਕੁਝ ਖਾਣਾ ਤਾਂ ਹੁੰਦਾ ਨਹੀਂ ਸੀਗਾ। ਬਸ ਤੁਸੀਂ ਦੇਖ ਸਕਦੇ ਹੋ ਸੀ। ਫਿਰ ਅਸੀਂ ਬਸ ਪਰੂ ਨੇ ਕੀਤਾ ਫ੍ਰੈਂਚ ਟਰਾਈ। ਪਰੂ ਗਰਮ ਸੀ, ਇਸ ਲਈ ਪਰੂ ਦੇਖੋ ਫੂਕਾਂ ਮਾਰ ਰਹੀ ਹੈ, ਬਟ ਉਹਨੂੰ ਫਿਰ ਵੀ ਗਰਮ ਲੱਗਿਆ। ਪਰੂ ਨੇ ਰੱਖਤਾ। ਪਰੂ ਇੱਥੇ ਜਿੱਦ ਕਰ ਰਹੀ ਸੀ ਵੀ ਮੰਮਾ, ਮੈਂ ਕੋਲਡ ਡਰਿੰਕ ਹੀ ਪੀਣੀ ਆ, ਬਟ ਠੰਡ ਸੀ, ਪਰ ਅਸੀਂ ਉਹਦੀ ਜਿੱਦ ਪੁਗਾਈ। ਬਸ ਫਿਰ ਅਸੀਂ ਕੀਤਾ ਪੀਜ਼ਾ ਰੈਡੀ, ਅਸੀਂ ਚੱਕੀ ਸਲਾਈਸ ਤੇ ਅਸੀਂ ਖਾਣ ਲੱਗੇ ਪੀਜ਼ਾ। ਪੀਜ਼ਾ ਨਾ ਵੈਸੇ ਇਹਨਾਂ ਦਾ ਮਤਲਬ ਬਹੁਤ ਟੇਸਟੀ ਹੁੰਦਾ ਖਾਣਾ, ਮੇਰੀਆਂ ਸਿਸਟਰਸ ਨੂੰ ਵੀ ਬਹੁਤ ਪਸੰਦ ਆਇਆ। ਮਤਲਬ ਅਦਰਵਾਈਜ਼ ਉਹ ਖਾਂਦੇ ਰਹਿੰਦੇ ਹੈਗੇ, ਬਟ ਇਹਨਾਂ ਦਾ ਮੈਨੂੰ ਥੋੜਾ ਕੁਝ ਜ਼ਿਆਦਾ ਹੀ ਪਸੰਦ ਆ। ਦੇਖੋ ਤੁਸੀਂ, ਪਰੂ ਦੇਖ ਸਕਦੇ ਹੋ, ਪਰੂ ਦੇਖੋ ਕਿੱਦਾਂ ਕੋਲਡ ਡਰਿੰਕ ਤੇ ਲਮਕੀ ਪਈ ਹੈ, ਕਹਿੰਦੀ ਬਸ ਮੈਂ ਕੋਲਡ ਡਰਿੰਕ ਹੀ ਪੀਣਾ। ਫਿਰ ਪਰੂ ਨੂੰ ਥੋੜਾ ਜਿਹਾ ਅਸੀਂ ਹਾਫ ਕਰਕੇ ਰੱਖ ਦਿੱਤੀ ਅਸੀਂ ਫਰਾਈਜ਼, ਪਰੂ ਕੋਲਡ ਡਰਿੰਕ ਦੇ ਨਾਲ ਫਰਾਈਜ਼ ਕਰਾਈ। ਇਸ ਤੋਂ ਬਾਅਦ ਅਸੀਂ ਕੀਤਾ ਮੋਜੀਟੋ ਆਰਡਰ। ਮੋਜੀਟੋ ਵੀ ਇਹਨਾਂ ਦਾ ਠੀਕ ਠੀਕ ਸੀ, ਮੋਜੀਟੋ ਸਾਨੂੰ ਕੁਝ ਜ਼ਿਆਦਾ ਪਸੰਦ ਨਹੀਂ ਆਇਆ, ਬਟ ਅਸੀਂ ਫਿਰ ਵਲੌਗ the and ਨਹੀਂ ਕਰ ਸਕੇ, ਕਿਉਂਕਿ ਇਸ ਤੋਂ ਬਾਅਦ ਅਸੀਂ ਨਾ ਰਾਏ ਬਣਾ ਲਈ ਸੀਗੀ ਪੇਕੇ ਜਾਣ ਦੀ, ਕਿਉਂਕਿ ਪਰੂ ਬਹੁਤ ਜਿੱਦ ਕਰ ਰਹੀ ਸੀ ਵੀ ਨਹੀਂ, ਮੈਂ ਮਾਸੀਆਂ ਨੂੰ ਜਾਣ ਦੇਣਾ ਤੇ ਨਹੀਂ ਜਾਣਾ ਤਾਂ ਮੈਂ ਨਾਲ ਹੀ ਜਾਣਾ। ਇਸ ਲਈ ਸਾਡੇ ਤੋਂ ਵਲੌਗ ਦਾ ਹੋਇਆ ਨਹੀਂ ਸੀਗਾ ਐਂਡ, ਤੇ ਅਸੀਂ ਹੋ ਗਏ ਸੀਗੇ ਫਿਰ ਪੇਕੇ ਜਾਣ ਨੂੰ ਰੈਡੀ। ਉਹ ਸਾਨੂੰ ਬਹੁਤ ਜ਼ਿਆਦਾ ਹਨੇਰਾ ਹੋ ਗਿਆ ਸੀਗਾ ਉੱਥੇ ਜਾਂਦਿਆਂ ਨੂੰ ਵੀ। ਤੇ ਪਲੀਜ਼ ਜੇ ਸਾਡੀ ਵੀਡੀਓ ਤੁਹਾਨੂੰ ਪਸੰਦ ਆਈ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ, ਕਮੈਂਟ ਵਗੈਰਾ ਜ਼ਰੂਰ ਕਰਿਓ। Thank you so much.